ਹੂੰ ਆਹ ਵੇਖ, ਤਿੰਨ ਗੁੱਠਾਂ ਵਾਲੀ ਰੋਟੀ ਇੱਕ ਹਨਾ। ਇਹ ਸਪੈਸ਼ਲ ਫੁਲਕਾ ਸਾਡੇ ਨਿੱਕੇ ਜਿਹੇ ਬੱਚੇ ਲਈ ਤਿਆਰ ਹੋ ਰਿਹਾ। ਹਾਂਜੀ, ਹੋ ਗਿਆ ਫੁਲਕਾ ਤਿਆਰ, ਲੈਨੇ ਆ, ਆ ਜਾਓ। ਆ ਲਿਆ ਵੀ ਲਿਆ, ਸਭ ਤੋਂ ਪਿਆਰੀ ਸੰਗਤ ਹੈ ਸਾਡੀ ਇਹ। ਆ ਦਿਓ ਫੁਲਕਾ, ਲਓ ਜੀ। ਫੌਜੀ ਸਾਹਿਬ ਚਾਹ ਕਰੋ ਚੈੱਕ।
ਚਾਹ ਖਤਮ ਹੋ ਗਈ ਜੀ, ਚਾਹ ਚਾਹ ਹੁਣ ਦੁਬਾਰਾ ਬਣਾਉਣੀ ਪੈਣੀ ਹੈ।
ਓਹੋ, ਚਾਹ ਐ ਕਰੋ ਫਿਰ ਧਰੀਏ ਦੁਬਾਰਾ ਇੱਕ
ਇੱਕ ਇੱਕ ਪਤੀਲਾ ਹੋਰ ਬਣਾ ਦਿੰਦੇ ਨੇ।
ਪਤੀਲਾ ਹੋਰ ਵੀਰ ਬਣ ਐ ਕਰੋ। ਦੁੱਧ ਚਾਹੀਦਾ? ਦੁੱਧ ਲੈ ਉਹਨੇ, ਕੋਈ ਨਹੀਂ।
ਦੁੱਧ ਹੈਗਾ ਹੈ,
ਦੁੱਧ ਤੇ ਆ ਵੇਖਾਂ ਯਾਰ, ਦੁੱਧ ਪਤੀਲਾ ਭਰਿਆ ਪਿਆ ਸਾਰਾ, ਤੁਸੀਂ ਚੈੱਕ ਕਰੋ ਨਾ, ਵੇਖੋ ਆ ਲੈ ਦੁੱਧ, ਚਾਹ ਬੜੀ ਵਧੀਆ ਬਣ ਜਾਣੀ ਏ।
ਦੁੱਧ ਹੈਗਾ ਇੱਕ ਚਾਹ ਜੋਗਾ।
ਆ ਦੋ ਮੁੰਡੇ ਲਾ ਨਾਲ ਆਪਣੇ ਤੇ ਵੀਰ ਬਣ ਕੇ ਕਰ ਸਕਦਾ ਤਿਆਰ ਇੱਕ ਚਾਹ ਲਈ। ਕੀ ਨਾਂ ਹੈ ਤੇਰਾ? ਵਰਿੰਦਰ, ਆ ਜਾ। ਇਹ ਮੇਰੇ ਵੀਰ ਤੰਦੂਰ ਵਾਲੇ ਨੇ, ਸਵੇਰੇ ਛੇ ਵਜੇ ਲੱਗ ਜਾਂਦੇ ਨੇ, ਰਾਤ ਪੈ ਜਾਂਦੀ, ਅੱਠ ਨੌ ਵੱਜ ਜਾਂਦੇ ਨੇ। ਆ ਤਿੰਨ ਤੰਦੂਰ ਨੇ ਸੁੱਖ ਨਾਲ, ਤੇ ਇੱਧਰ ਬੀਬੀਆਂ ਦੀ ਲੋਹ ਹੈ ਇੱਕ, ਤੇ ਟਰਾਲੀਆਂ ਰੁਕ ਜਾਂਦੀਆਂ ਨੇ ਕਈ, ਇਧਰੋਂ ਸੰਗਤ ਆਉਂਦੀ ਏ ਤੇ ਪ੍ਰਸ਼ਾਦੇ ਮਸਾਂ ਹੀ ਪੂਰੇ ਹੁੰਦੇ ਨੇ ਕਈ ਵਾਰੀ, ਪਰ ਲੱਗੇ ਨੇ ਵੀਰ ਮੇਰੇ ਮਾਰੋ ਮਾਰ। ਵਾਹਿਗੁਰੂ ਆਪ ਭਲੀ ਕਰੇ। ਤੇ ਅੱਜ ਵੀਰ ਮੇਰਾ ਘੰਟਾ ਵੱਧ ਲਾਣਾ ਪੈਣਾ, ਟਰਾਲੀਆਂ ਮੁੜਦੀਆਂ ਨੇ ਪਈਆਂ ਹੈ। ਸ਼ਾਬਾਸ਼ ਮੇਰਾ ਵੀਰ। ਛੇਤੀ ਲਿਆ ਯਾਰ ਬਾਲਟੀ ਭਰ ਕੇ, ਉਧਰ ਉਧਰ ਲੋੜ ਪੈ ਗਈ, ਵੇਖ ਕੇ ਬੰਦ ਕਰ ਇਹਨੂੰ।
ਲਿਆਉਣ ਲੱਗਿਆ ਜੀ ਵੀਰ ਜੀ, ਗਿਆ ਗਿਆ ਵੀਰ ਜੀ, ਗਿਆ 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 ਗਿਆ।
ਚੱਲ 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 ਚੱਲ। ਹਾਂਜੀ ਦਮਨ ਜੀ, ਕੀ ਚੱਲ ਰਿਹਾ ਕੰਮ? ਵਧੀਆ ਵਧੀਆ। ਸਬਜ਼ੀ ਤੇ ਸੇਵਾ ਤੁਹਾਡੀ? ਕਿਰਪਾ ਵਾਹਿਗੁਰੂ। ਕਰੋ ਕਰੋ, ਕਿਰਪਾ ਹੀ ਚਾਹੀਦੀ ਹੈ। ਸ਼ਾਬਾਸ਼ ਸ਼ਾਬਾਸ਼, ਨਿੱਕੇ ਨਿੱਕੇ ਸੇਵਾਦਾਰ। ਚਾਚਾ ਕਾਹਦੀ ਸਬਜ਼ੀ ਬਣਾਣੀ ਹੁਣ?
ਬਣ ਗਈ ਸਬਜ਼ੀ ਛੋਲਿਆਂ ਦੀ।
ਤੇ ਆ ਕੱਚ ਪਾਣਾ ਹੈ ਪਨੀਰ?
ਇਹ ਛੋਲਿਆਂ ਦੀ ਪਾਣਾ ਹੈ।
ਅੱਛਾ, ਆ ਲਵਾਓ ਹੱਥ।
ਯਾਰ ਇੰਨਾ ਭਾਰਾ ਨਹੀਂ ਹੈਗਾ।
ਭਾਰਾ ਤੇ ਨਹੀਂ ਹੈਗਾ ਫਿਰ ਵੀ।
ਚਲੋ
ਉਤਾਰਨਾ ਕਿੱਧਰ ਜੀ? ਆ ਚਾਚਾ ਜੀ ਵਾਲੇ ਪਾਸੇ ਆ ਜਾਓ ਵੇਖ ਕੇ। ਆ ਠੀਕ ਹੈ, ਚੱਲ
ਉਹ ਪਰਾਂ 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 ਪਰਾਂ। ਸ਼ਾਬਾਸ਼ ਸ਼ਾਬਾਸ਼ ਮੁੰਡਿਓ।
ਤਾਂ ਦਿਸਣ ਸਰਹੱਦ ਦੀਆਂ ਟਾਰੀਆਂ।
ਯਾਰ ਤੂੰ ਐ ਨਾ ਕਰ ਫਿਰ। ਸਤਿ ਸ੍ਰੀ ਅਕਾਲ ਚਾਚਾ ਜੀ। ਸਤਿ ਸ੍ਰੀ ਅਕਾਲ। ਲੈ ਫੌਜੀ ਸਾਹਿਬ ਪਰਾਂ ਆ ਜਾਓ, ਚਾਚਾ ਜੀ ਮਗਰ ਆ ਗਏ ਤੁਹਾਡੇ। ਸਤਿਕਾਰ ਲਾਇਆ ਬਾਹਰ ਲਾਇਆ ਗੇੜਾ ਮਾੜਾ ਜਿਹਾ, ਨਾਲੇ ਟੈਂਕੀ 'ਚ ਵੇਖ ਹੀ ਹੈਗੀ ਚਾਹ ਕੈਨੀ 'ਚ ਨਾ ਉਂਝ ਹੀ ਉੱਤੇ ਨੂੰ ਆ ਜਾਂਦਾ ਹੈ।
ਠੀਕ ਹੈ ਵੀਰ ਜੀ, ਲਾ ਜਾਂਦੇ। ਕੋਈ ਨਹੀਂ, ਟੈਨਸ਼ਨ ਨਾ ਲੈ।
ਕੀ ਕਹਿ ਰਹੇ ਨੇ?
ਆਂਦੇ ਨੇ ਵੀ ਗਰਮ ਹੋਏਗੀ ਜਿਆਦੀ ਖੀਰ।
ਨਹੀਂ ਗਰਮ ਹੈ ਤਾਂ ਹੀ ਮਾੜਾ ਪੈਰ ਬਚਾ ਕੇ।
ਵੱਡੀ ਥਾਲੀ ਚ ਪਾ ਦਾਂਗੇ ਨਾ, ਠੰਡੀ ਹੋ ਜਾਏਗੀ।
ਆਹੋ ਐਂ ਕਰ ਦੋ ਫਿਰ, ਆਹ ਕਰ ਦੋ ਚਾਚਾ ਇੱਧਰ ਕਰ ਦਿਓ।
ਆ ਲੈ ਜਾਓ, ਆ ਜਾ।
ਆ ਨਾਲ ਦੀ ਨਾਲ ਸਫਾਈ ਹੋਈ ਜਾਣਾ ਵਧੀਆ।
ਇਹ ਵਧੀਆ ਦੱਸਤਾ ਹੈ।
ਆ ਠੀਕ ਏ,
ਠੀਕ ਸਗੋਂ ਧਿਆਨ ਚ ਹੁੰਦਾ ਕੰਮ।
ਆਹੋ ਉਧਰੋਂ ਇੱਧਰ ਨੂੰ ਕਰਦੀ ਤੇ ਜ਼ਿਆਦਾ ਵਧੀਆ।
ਮੈਂ ਪਾਵਾਂ ਪਾਣੀ?
ਹੁਣ ਚੱਲੇਗੀ ਖੀਰ। ਆ ਲਿਆਈ ਡੋਰੀ ਯਾਰ ਇੱਕ।
ਬਾਹਰ ਬਾਹਰ ਲੈ ਕੇ ਚੱਲਿਓ?
ਹਾਂਜੀ, ਬਾਹਰ ਬਾਹਰ ਜਾ ਰਹੀ ਹੈ।
ਚਲੋ ਕਰ ਉਹ ਦੋ ਪਰਾਗੇ ਇੱਕੋ ਜਿਹੇ ਨਹੀਂ ਹੈਗੇ?
ਹਾਂ, ਇਹ ਇੱਕ ਚ ਕਰਨ ਲੱਗੇ ਆ ਨਾ, ਵੱਡੇ ਚ ਕਰ ਦਿੰਦੇ ਆ, ਇਹ ਚ ਸਬਜ਼ੀ ਬਣ ਜਾਏਗੀ।
ਇਹ ਦੋ ਇੱਕੋ ਜਿਹੇ ਨਹੀਂ? ਅੱਛਾ, ਵੱਡੇ 'ਚ ਕਰ ਦਿਓ। ਠੀਕ ਹੈ, ਠੀਕ ਹੈ, ਐਂ ਕਰ ਦਿਓ।
ਲੈ ਦੁੱਧ ਜਾਂ ਪਾਈ ਮਾੜਾ ਜਾ।
ਆ ਲਾਓ ਘਿਓ ਨਾਲ ਇਹਦੇ। ਸਿਆਲ ਦਾ ਟਾਈਮ ਹੈ, ਘਿਓ ਜਾਂਦਾ ਜੰਮ ਹਨਾ।
ਆਰਾਮ ਨਾਲ ਹੱਥ ਨਾ ਸਾੜਦੀ ਮੇਰਾ।
ਧਿਆਨ ਨਾਲ ਆ ਲੈ ਫੜ। ਕਰ ਲੋ, ਲਵਾਓ ਹੱਥ। ਗਰਮ ਨਾ ਹੋਈ ਯਾਰ, ਗਰਮ ਨਾ ਹੋਈ।
ਤੂੰ ਪਿੱਛੋਂ ਹੱਥ ਲਾਈ ਮਾੜਾ ਜਿਹਾ। ਨਾ ਨਾ, ਠੀਕ ਹੈ। ਅੱਗੇ ਵਧਾ ਕੇ
ਕਰ ਦਿਓ, ਕਰ ਦਿਓ, ਮਾਰ ਦਿਓ ਪਲਟੀ। ਹੱਥ ਲਵਾ ਦੀ ਮੁੰਡਿਆਂ ਨਾਲ ਮਾੜਾ ਜਿਹਾ। ਮੈਂ ਕਿਹਾ ਅੱਜ ਤੀਜਾ ਦਿਨ ਭੋਗ ਉਧਰੋਂ ਪੈ ਗਏ ਨੇ ਤੇ ਟਰਾਲੀਆਂ ਬੜੀਆਂ ਆਉਣੀਆਂ ਨੇ, ਤੰਦੂਰ ਤਿੰਨੇ ਪਖਾ ਲਓ। ਪੱਖਣ ਤਿਆਰੀ ਏ? ਧੁੱਪ ਚੜ ਗਈ ਹੁਣ ਤੇ ਖੇਸੀ ਲਾ ਦੇ। ਹਰਮਨ, ਕਿੰਨਾ ਟਾਈਮ ਏ? ਪਾਇਆ ਅੱਧਾ ਅੱਧਾ ਵਿੱਚ ਕਿ ਨਾ? ਮਿੰਟ ਪੰਜ ਵਿੱਚ। ਆ ਵੇਖੋ, ਅਦਰਕ ਤੇ ਹੁਣ ਪਿਆ ਵਿੱਚ, ਭੁੱਲ ਗਏ ਸੋ ਜਾਂ ਫਿਰ ਜ਼ਿਆਦਾ ਨਾ ਪੈ ਗਿਆ ਹੋਵੇ।
ਪਹਿਲਾਂ ਪਾਤਾ ਹੈ। ਉਸਤਾਦ ਜੀ, ਪਾਇਆ ਹੈ, ਕੱਦੂਕਸ ਕਰਕੇ ਸਾਰਾ ਕੁਝ ਪਾਇਆ, ਰਹਿਣ ਦੋ।
ਬਸ ਠੀਕ ਏ, ਪਾਇਆ ਵੇਖੋ, ਜ਼ਿਆਦਾ ਨਾ ਹੋ ਜੇ ਕਿਤੇ। ਬਸ ਠੀਕ ਹੈ, ਚੱਲ ਥੋੜਾ ਮਸਾਲਾ ਪੈ ਗਿਆ ਹੁਣ, ਠੀਕ ਹੈ। ਲਾ ਦੇ, ਮਾਰ ਫੈਂਟੀ। ਸਗਲੇ ਫੌਜੀ ਸਾਹਿਬ ਧੁੱਪ ਗਏ ਨੇ ਸਾਰੇ।
ਹਾਂਜੀ ਹਾਂਜੀ ਹਾਂਜੀ, ਬਸ।
ਇਹ ਥੋੜਾ ਜਿਹਾ ਔਖਾ ਕੰਮ ਜੇ ਮਾੜਾ ਵੇਖ ਕੇ ਹੈ। ਪਹਿਲਾਂ ਤੁਸੀਂ ਇਹ ਦੱਸੋ ਚਾਚੇ ਨੂੰ ਵੀ ਸ਼ੱਕਰ ਪਾਈ ਵਿੱਚ ਕਿ ਨਹੀਂ?
ਸ਼ੱਕਰ ਪਾਣੀ ਹੈ ਜੀ।
ਪਾਣੀ ਹੈ ਜੇ?
ਪਾਣੀ ਹੈ, ਪਾਣੀ ਹੈ।
ਪਾਣੀ ਹੈ ਚਾਚਾ ਜੀ, ਪਾਓ ਫਿਰ ਮਾੜਾ ਜਿਹਾ।
ਖੰਡ ਪਾ ਦੀ, ਸ਼ੱਕਰ ਪਾਣੀ ਹੈ।
ਖੰਡ ਪਾਤੀ ਥੋੜੀ ਜੀ ਤੇ ਸ਼ੱਕਰ ਪਾ ਦਿਓ। ਬਲਜੀਤ ਆਖੀ ਯਾਰ ਮਾੜਾ ਜਿਹਾ ਇਹਦੇ ਤੇ ਪਾਣੀ ਪਾਓ ਗਰਮ ਯਾਰ, ਪਾਣੀ ਪਾ।
ਪਾਣੀ ਪਾਓ ਯਾਰ।
ਆ ਜਾਈ ਬਲਜੀਤ ਮਾੜਾ ਉੱਥੇ ਮਨਦੀਪ ਨਾਲ ਚਕਾਈ ਟੱਪ। ਸ਼ਾਵਾ ਮੁੰਡਿਆ, ਸ਼ਾਵਾ ਹਰਮਨ, ਥੱਲੇ ਨਾ ਲੱਗ ਜੇ ਤੜਕਾ ਹੈ। ਹਾਂ, ਲਾਈ ਜਾ, ਲਾਈ ਜਾ ਖੁਰਚਣਾ। ਆ ਜਾ, ਆ ਜਾ, ਪਾਣੀ ਗਰਮ ਲੈ ਕੇ ਉਹ ਪਾਣਾ ਸਿਲੰਡਰ ਤੇ। ਪਾਈ ਮੜਾ ਪਾਣੀ ਆ, ਗੈਸ ਨਾ ਘਟ ਜਾਂਦੀ ਹੈ ਠੰਡ ਕਰਕੇ ਨਾ। ਉੱਤੇ ਪਾਓ, ਉੱਤੇ ਇਹਦੇ ਉੱਤੇ ਪਾਓ ਇੱਥੇ। ਹਾਂ, ਇੰਦਾ ਬਸ ਹੌਲੀ ਹੌਲੀ, ਬਸ ਠੀਕ ਹੈ। ਉਹ ਆ ਸਿਲੰਡਰ ਇੱਥੇ ਕਿੱਥੇ ਰੱਖਿਆ ਮੋਟਰਸਾਈਕਲ ਦੇ ਕੋਲ, ਬਰਫ਼ ਜੰਮੀ, ਇਹਨੂੰ ਚੁੱਕ ਦਿਓ। ਸਿਲੰਡਰ ਕਰੀ ਮੜਾ ਮੋਟਰਸਾਈਕਲ ਤੋਂ ਇੱਧਰ, ਕੋਈ ਬੱਚਾ ਇੱਧਰ ਰੱਖ ਗਿਆ, ਸਾਈਡ ਤੇ ਕਰ ਦੇ। ਆ ਪਰ ਪਰਾਂ ਪਰਾਂ ਹੈ ਤੇ ਬੰਦ ਹੀ ਹੈ ਨਾ, ਬੰਦ ਹੈ ਨਾ? ਬਸ ਠੀਕ ਹੈ, ਠੀਕ ਹੈ, ਚੱਲ।
ਮੈਂ ਕਿੱਧਰੋਂ ਆਵਾਂ?
ਉਹ ਯਾਰ ਪਰ ਉਹ ਰੱਖਣਾ ਕਿੱਧਰ ਜੇ ਪਹਿਲਾਂ ਵੇਖੋ ਯਾਰ, ਪਹਿਲਾਂ ਕਿੱਧਰ ਨੂੰ ਜਾਣਾ? ਉਰਾਂ ਨੂੰ ਲਿਆਓ, ਇੱਧਰ ਨੂੰ। ਚੱਲ ਹੁਣ ਲਾ ਲਓ ਥੱਲੇ। ਧਿਆਨ ਨਾਲ ਰੱਖੋ, ਧਿਆਨ ਨਾਲ। ਆ ਇੱਕੋ ਜਿਹਾ ਜ਼ੋਰ ਲਾ ਕੇ। ਆ ਠੀਕ ਏ, ਧਿਆਨ ਨਾਲ, ਇੱਟਾਂ ਥੱਲੇ। ਧਿਆਨ ਨਾਲ ਮੁੰਡਿਓ, ਧਿਆਨ ਨਾਲ। ਆਹਾ ਹਾ, ਕਰ ਦਿਓ ਪਲਟੀ। ਆ ਚਾਚਾ ਮਾਰ ਖੌਂਚਾ ਵਿੱਚ। ਬਾਹਰ ਚਾਚਾ ਟਰਾਲੀਆਂ ਆਈਆਂ ਨੇ ਬਾਹਰ, ਕਹੀਏ ਪਾ ਮਾੜੀ ਖੀਰ ਫਟਾਫਟ ਜਲਦੀ। ਸ਼ਾਵਾ ਸ਼ਾਵਾ ਮੁੰਡਿਓ, ਕਰ ਦਿਓ ਖਾਲੀ ਬਰਤਨ ਸਾਰੇ ਟੱਪ ਚੋਂ। ਲੈ ਆਓ, ਲੈ ਆਓ, ਸ਼ਾਵਾ।
ਹੈਂ, ਆ ਲਓ। ਚਲੋ ਤੁਸੀਂ ਸਵੇਰ ਦੇ ਹੋਣਾ ਆ। ਕੱਪੜੇ ਕਿਵੇਂ ਚਿੱਟੇ?
ਨਹੀਂ ਬਾਬਾ ਜੀ, ਸੇਵਾ ਕਰਦੇ ਪਏ ਸੀ।
ਆਟਾ ਲੈ ਕੇ ਆਟਾ?
ਹਾਂਜੀ, ਆਟਾ ਲਿਆਂਦਾ ਜੀ।
ਆਟਾ
ਓਨਲੀ ਸੱਤ ਸੌ ਰੁਪਏ ਦੀ। ਉੱਧਰ ਲੈ ਕੇ ਆਇਆ ਇੱਕ ਮੁੰਡਾ ਆਪਣਾ ਰਿਸ਼ਤੇਦਾਰ।
ਪਨੀਰ ਪਾਤਾ ਵਿੱਚ? ਚੱਲ ਠੀਕ ਹੈ, ਹਿਲਾ ਦੇ ਅਮੜਾ ਚੰਗੀ ਤਰ੍ਹਾਂ ਯਾਰ, ਮਿਕਸ ਕਰ ਦੇ। ਇਹ ਵੀਰ ਨੇ ਸਾਊਂਡ ਦੀ ਸੇਵਾ ਕੀਤੀ ਹੈ ਸਾਰੇ ਦਿਨ। ਖਜ਼ਾਨਚੀ ਸਾਹਿਬ, ਜਲਦੀ ਭਰੋ ਚਾਹ ਦਾ ਘੁੱਟ। ਆ ਲਿਆਈ ਮੇਰਾ ਵੀਰ ਧੋਈ ਚੌਲ। ਅੰਮ੍ਰਿਤ ਆ ਨਾਲ ਲਾ ਕੇ ਨਾ ਵੀਰ ਮੇਰਾ ਦੋ ਬੰਦੇ ਨਾ, ਤੇ ਚੌਲ ਦਾ ਕਹਿੰਦੇ ਦੇਗਾ ਬਣਾਉਣਾ ਆਪਾਂ। ਹੈ ਆ ਦੋ ਬੰਦੇ ਡਿਊਟੀ ਲਾ।
ਡਿਊਟੀ ਲਾ ਦੀ ਦੋ ਮੁੰਡਿਆਂ ਦੇ ਬਸ।
ਹਰਮਨ ਨਾਲ ਰਹੇਗਾ ਇਹਦੇ ਨਾਲ। ਇੱਧਰ ਲਿਆਓ, ਚੁੱਕ ਕੇ ਧੋਈਏ।
ਲਿਆਓ ਲਿਆਓ ਲਿਆਓ।
ਹਾਂ, ਆ ਲਿਆ ਇੱਧਰ।
ਪਾ ਦੇ ਪਾ ਦੇ।
ਸਾਰੇ ਹੀ ਧੋ ਲੋ ਸਾਰੇ। ਕਿੰਨੇ ਗੁਣੇ
ਹੋਰ ਕਿੰਨੇ ਗੁਣੇ?
ਵਾਪਸੀ ਤੇ ਅੱਜ ਟਰਾਲੀਆਂ ਖੜ ਰਹੀਆਂ ਨੇ ਬਹੁਤ। ਉਹ ਤੇਲ ਗਰਮ ਹੋ ਲੈਂਦੇ, ਪਾਣੀ ਨੂੰ ਉੱਚੜ ਲੈਂਦੇ ਤਾਂ ਅੰਮ੍ਰਿਤ ਚੰਗੀ ਤਰ੍ਹਾਂ।
ਖਾਣਾ ਪਾ ਦੇਣੇ।
ਹਰਮਨ, ਚੌਲ ਧੁੱਪ ਗਏ ਨੇ?
ਹਾਂਜੀ ਹਾਂਜੀ।
ਹੈ, ਕਿੰਨੇ ਪਾਣੀ ਧੋਲੇ ਜੇ?
ਇਹ ਤਿੰਨ ਪਾਣੀ ਧੁੱਪ ਗਈ।
ਇੱਕ ਦਾ ਹੋਰ ਧੋ ਦਿਓ, ਪੁੱਛ ਕੇ ਚਾਚੇ ਨੂੰ। ਪਾਣੀ ਹੋਰ ਪਾ ਵਿੱਚ ਤੇ ਪਾ ਇੱਕ ਵਾਰੀ ਹੋਰ ਪਾਣੀ ਬਸ ਇੱਕ ਵਾਰੀ ਮੇਰੇ ਕਹੇ ਤੇ ਧੋ ਦਿਓ, ਹੋਰ ਕੀ ਹੈ।
ਤਿੰਨ ਵਾਰੀ ਧੋਤੇ ਨੇ। ਅੱਛਾ ਜੀ, ਅੱਛਾ।
ਆ ਲਓ ਅੰਮ੍ਰਿਤ, ਭਰਾ ਮੜਾ ਆ ਗੋਭੀ ਦਾ ਫੁੱਲ ਫੜ ਮੜਾ ਆ।
ਲਿਆਓ ਜੀ।
ਅਜੇ ਥੱਲੇ ਰੱਖ ਦਿਓ, ਥੱਲੇ ਮੁੰਡਿਓ। ਆ ਲੈ ਫੜ। ਇਹ ਨਮਕੀਨ ਵਾਲੇ ਬੰਨੇ ਹੋਣੇ ਨੇ।
ਨਮਕੀਨ ਵਾਲੇ, ਨਮਕੀਨ ਵਾਲੇ, ਨਮਕੀਨ ਵਾਲੇ।
ਹਨਾ? ਨਮਕੀਨ ਵਾਲਾ ਤੜਕਾ ਭੁੱਜਦਾ ਪਿਆ। ਚੱਲ ਆ ਠੀਕ ਹੈ।
ਨਮਕੀਨ ਵਾਲੇ ਚੱਲਣਗੇ।
ਉਹ ਵੇਚਣੀ ਵੇਚਣੀ ਹੈ, ਪੁੱਛ ਲਈ ਹੁਣ ਚਾਚੇ ਨੂੰ।
ਮਟਰ ਪਾ ਦਈਏ ਜੀ?
ਹੈਂ?
ਮਟਰ।
ਪੁੱਛ ਕੇ ਪਈ ਮੇਰਾ ਵੀਰ।
ਚੱਲ ਪਾ ਦੇ।
ਚਾਚਾ ਚਾਚਾ ਆਪ ਕਨਫਿਊਜ਼ ਹੋ ਗਿਆ ਵੀ ਮਟਰ ਪਵਾ ਕੇ ਨਾ
ਪਾਈਏ ਕਿ ਨਾ ਹੈ ਤੁਸੀਂ ਰਹਿ ਗਈ ਨਾ ਕਿਉਂ?
ਐ ਕਰੋ, ਹਾਂ, ਇਹਦੀ ਇਹ ਇੱਧਰ ਕਰ ਦਿਓ ਪਲਟੀ ਇਹਦੇ ਚ ਬਾਲਟੀ ਚ, ਜਾਂ ਬਾਹਰੋਂ ਕੈਨੀ ਚੁੱਕ ਲਿਆਓ ਕੇਤਲੀ।
ਤੇ ਇੰਨੀ ਫੁੱਲੇ ਇਹ ਬਾਲਟੀ ਚ ਕੱਢ ਦੇਣੇ।
ਕੈਨੀ ਫੁੱਲ ਬਾ ਠੀਕ ਹੈ, ਜਿੰਨੀ ਨਿਕਲਦੀ ਹੈ ਕੱਢ ਦਿਓ। ਧਿਆਨ ਨਾਲ ਵੇਖ ਕੇ ਪਾਇਓ, ਹੱਥ ਨਾਲ ਨਾ ਪੈ ਜੇ। ਆਹ ਹੌਲੀ ਹੌਲੀ ਛੁਲਕਾ ਨਾ ਵੱਜੇ। ਬਾਲਟੀ ਦੇ ਇੱਕ ਹੋਰ ਆ ਜਾਣੀ ਏ, ਘੱਟ ਏ ਬਾਲਟੀ ਤੋਂ।
ਨਾ ਨਾ, ਪੂਰੀ ਆਏਗੀ।
ਇੱਕ ਬਾਲਟੀ ਹੋਰ ਭਰ ਜਾਣੀ ਏ।
ਕੋਈ ਨਹੀਂ, ਇਹ ਚ ਪਾਣੀ।
ਚੱਲ ਪਾ ਪਾ ਕੇ ਆ ਕੈਨੀ ਚ।
ਜਾਣਾ ਹੈ।
ਜਿੰਨੀ ਪੈਂਦੀ ਪਾ ਦੇ, ਬਾਕੀ ਲੈ ਆਈ। ਹੈ, ਜਿੰਨੀ ਪੈਂਦੀ ਪਾ ਦੇ, ਬਾਕੀ ਲੈ ਆਈ।
ਗਰਮਾ ਗਰਮ ਪ੍ਰਸ਼ਾਦਾ। ਪਾਰਕਿੰਗ ਲਾਈਟ ਜ਼ਰੂਰ ਬੇਨਤੀ ਹੈ ਜੀ।